ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਨੂੰ ਮਿਲੇ ਆ, ਥੱਲੇ ਟਰੈਕ ਕਰ ਰਹੇ ਸੀ ਅਸੀਂ, ਤੇ ਬਾਬਾ ਜੀ ਦੀ ਨਾ ਇੱਕ ਲੱਤ ਨਹੀਂ ਹੈਗੀ ਤੇ ਥੱਲੇ ਪੂਰਾ ਤੁਰ ਕੇ ਚੱਲ ਰਿਹਾ। ਤੇ ਬਾਬਾ ਜੀ, ਤੁਸੀਂ ਆਪਣਾ ਨਾਂ ਦੱਸੋ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ।
ਪ੍ਰਿਤਪਾਲ ਸਿੰਘ ਜੀ, ਕਿਹੜੇ ਪਿੰਡ ਤੋਂ ਹੈ ਬਾਬਾ ਜੀ?
ਚੰਡੀਗੜ੍ਹ ਤੋਂ ਆਇਆ।
ਚੰਡੀਗੜ੍ਹ ਤੋਂ ਆਏ ਹੋ। ਤੇ ਤੁਸੀਂ ਉੱਤੇ ਕਿਵੇਂ ਗਏ ਸੀ? ਉੱਤੇ ਵੀ ਤੁਸੀਂ ਘੋੜਾ ਕੀਤਾ ਸੀ?
ਮੈਂ ਹੇਮਕੁੰਟ ਸਾਹਿਬ ਨਹੀਂ ਜਾ ਪਹੁੰਚ ਸਕਿਆ।
ਅੱਛਾ, ਅੱਛਾ।
ਗੋਬਿੰਦ ਧਾਮ ਤੱਕ ਤੁਰ ਕੇ ਗਿਆ ਸੀ।
ਅੱਛਾ।
ਗੋਬਿੰਦ ਧਾਮ ਤੋਂ ਹੀ ਤੁਰ ਕੇ ਵਾਪਸ।
ਤੁਰ ਕੇ ਹੀ ਵਾਪਸੀ ਆ ਰਹੇ ਹੋ। ਮਤਲਬ ਦੋਨੋਂ ਸਾਈਡ ਤੁਸੀਂ ਪੂਰਾ ਪ੍ਰੋਪਰ ਤੁਰ ਕੇ ਹੀ ਗਏ ਹੋ ਤੇ ਤੁਰ ਕੇ ਹੀ ਆਏ ਹੋ। ਮਤਲਬ ਬਾਬਾ ਜੀ ਸੱਚੇ ਪਾਤਸ਼ਾਹ ਦੀ ਪੂਰੀ ਕਿਰਪਾ ਹੈਗੀ ਹੈ। ਤੇ ਤੁਸੀਂ
ਅਕਾਲ ਪੁਰਖ ਦਾ ਧੰਨਵਾਦ ਹੈ ਜੀ, ਮੈਨੂੰ ਇਹ ਜੀਵਨ ਦਿੱਤਾ, ਮੇਰਾ ਖੁਸ਼ ਆ ਮਨ।
ਬਹੁਤ ਵਧੀਆ। ਤੇ ਬਾਬਾ ਜੀ, ਤੁਸੀਂ ਹੋਰਾਂ ਨੂੰ ਕੀ ਮਤਲਬ ਕਹਿਣਾ ਚਾਹੋਗੇ ਕਿ?
ਮੈਂ ਤਾਂ ਇਹ ਕਹਿੰਦਾ ਵੀ ਪ੍ਰਮਾਤਮਾ ਜੋ ਵੀ ਦੇ ਰਿਹਾ, ਜਿੰਨਾ ਕੁ ਦੇ ਰਿਹਾ, ਹਾਂਜੀ, ਉਹਨੂੰ ਇੰਨਾ ਖੁਸ਼ ਹੋ ਕੇ ਉਹਦਾ ਧੰਨਵਾਦ ਕਰਕੇ ਮਨਾਓ ਕਿ ਪ੍ਰਮਾਤਮਾ ਵੀ ਖੁਸ਼ ਹੋਵੇ, ਤੁਸੀਂ ਵੀ ਅੰਦਰੋਂ ਖੁਸ਼ ਹੋਵੋ।
ਬਿਲਕੁਲ, ਬਿਲਕੁਲ।
ਕਿਉਂਕਿ ਅੰਦਰੋਂ ਖੁਸ਼ੀ ਤਾਂ ਤੰਦਰੁਸਤੀ ਹੈ। ਹਾਂਜੀ। ਅੰਦਰੋਂ ਗਮੀ ਤਾਂ ਬਿਮਾਰੀਆਂ ਕੀ ਫੈਲਦੀਆਂ। ਬਿਮਾਰੀਆਂ ਤੋਂ ਬਚੋ, ਦਵਾਈਆਂ ਤੋਂ ਬਚੋ।
ਦਵਾਈਆਂ ਤੋਂ ਬਚੋ।
ਤੇ ਧੰਨਵਾਦ ਹਰੇਕ ਦਾ ਕਰੋ, ਨਫ਼ਰਤ ਕਿਸੇ ਨੂੰ ਵੀ ਨਾ ਕਰੋ।
ਸਹੀ ਗੱਲ ਹੈ।
ਕਿਸੇ ਨੂੰ ਵੀ। ਜੇ ਤੁਹਾਨੂੰ ਕੋਈ ਬੰਦਾ ਬੁਰਾ ਲੱਗਦਾ ਨਾ, ਹਾਂਜੀ, ਉਹਦੀਆਂ ਗੱਲਾਂ ਨੂੰ ਇਗਨੋਰ ਕਰ ਦਿਓ, ਪਰ ਉਹਨੂੰ ਨਫ਼ਰਤ ਨਾ ਕਰੋ।
ਨਫ਼ਰਤ ਨਾ ਕਰੋ।
ਕੀ ਕਿਉਂਕਿ ਪਤਾ ਸਾਰੇ ਪਰਮਾਤਮਾ ਨੇ ਕਿਸ ਲੇਖੇ ਲਾਇਆ। ਹਾਂਜੀ। ਤੁਸੀਂ ਉਹਨੂੰ ਬੁਰਾ ਨਾ ਕਹੋ ਕਿਸੇ ਨੂੰ ਬਸ। ਬਾਕੀ ਹਰੇਕ ਨੂੰ ਪਿਆਰ ਕਰੋ, ਹਰੇਕ ਦਾ ਸਤਿਕਾਰ ਕਰੋ। ਤੇ ਪਰਮਾਤਮਾ ਦਾ ਦੇਣਾ ਜੀਵ ਜੰਤੂ, ਕੀੜਾ ਮਕੌੜਾ, ਪਸ਼ੂ ਪੰਛੀ, ਬਨਸਪਤੀ, ਇਹ ਸਭ ਪਰਮਾਤਮਾ ਦੀ ਆ। ਹਾਂਜੀ। ਇਕੱਲਾ ਇਹ ਨਹੀਂ ਕਿ ਇਨਸਾਨ ਨੂੰ ਹੱਕ ਹੈ। ਹਾਂਜੀ। ਇਹਨਾਂ ਨੂੰ ਵੀ ਹੱਕ ਆ, ਸਾਡੇ ਨਾਲੋਂ ਵੱਧ ਇਹਨਾਂ ਨੂੰ ਹੱਕ ਹੈ। ਇਹਨਾਂ ਨੂੰ ਸਾਡੇ ਨਾਲੋਂ ਵੱਧ ਹੱਕ ਤਾਂ ਹੈ ਕਿਉਂਕਿ ਇਹ ਸਾਨੂੰ ਤਾਕਤ ਬਹੁਤ ਦੇ ਰਹੇ ਆ।
ਬਿਲਕੁਲ ਸਹੀ ਗੱਲ ਹੈ।
ਇਨਸਾਨ ਤਾਕਤ ਨਹੀਂ ਦੇ ਰਿਹਾ, ਇਨਸਾਨ ਆਪਣੇ ਭਲੇ ਲਈ ਕੰਮ ਕਰ ਰਿਹਾ। ਹਾਂਜੀ। ਜੋ ਕੁਝ ਵੀ ਕਰ ਰਿਹਾ।
ਬਿਲਕੁਲ, ਬਿਲਕੁਲ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਪਣੇ ਵਾਈਫ ਹੈਗੇ ਤੁਹਾਡੇ?
ਵਾਈਫ ਹੈ ਮੇਰੀ।
ਇਹ ਵਾਈਫ ਨਾਲ ਆਏ ਨੇ ਟੇਕ ਕੇਅਰ ਕਰਨ ਵਾਸਤੇ। ਤੇ ਬਹੁਤ ਮਤਲਬ ਸੈਲਿਊਟ ਹੈ ਬਾਬਾ ਜੀ ਨੂੰ ਕਿ ਤੇ ਲੋਕਾਂ ਨੂੰ ਵੀ, ਦੂਜਿਆਂ ਨੂੰ ਵੀ ਸੁਨੇਹਾ ਹੈ ਕਿ ਤੁਸੀਂ ਵੀ ਘਰੋਂ ਆਓ ਬਾਹਰ ਤੇ ਨਿਕਲੋ ਤੇ ਦਰਸ਼ਨ ਕਰੋ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।